ਦਿੱਤੀ। ਕਹਿਣ ਲੱਗੇ, ਪਾਖਣ ਕੀਟ ਗੁਪਤ ਹੋਏ ਰਹਤਾ, ਤਾਂ ਚੋ ਮਾਰਗ ਨਹੀਂ। ਪੱਥਰ ਹੈ ਨਾ ਪੱਥਰ, ਪੱਥਰ ਦੇ ਵਿੱਚ ਜੀਵ ਨੂੰ ਉਹ ਖੁਰਾਕ ਉਹਦੀ ਦਿੰਦਾ, ਪਰ ਪੱਥਰ ਨੂੰ ਦੇਖੋ ਉਹਨੂੰ ਕੋਈ ਰਸਤਾ ਨਹੀਂ ਹੈ ਜਿਸ ਤਰ੍ਹਾਂ ਹੀ ਖੁਰਾਕ ਪਹੁੰਚੇ। ਤੁਸੀਂ ਰੋਜ਼ ਸੋਦਰ ਬਾਣੀ ਦੇ ਅੰਦਰ ਬਚਨ ਪੜ੍ਹਦੇ ਹੋ, ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਅਗਲਾ ਬਚਨ ਕੀ ਹੈ? ਸੈਲ ਪੱਥਰ ਮੈਂ, ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਉਹ ਪਰਮੇਸ਼ਰ ਉਹਨੂੰ ਵੀ ਰਿਜ਼ਕ ਦਿੰਦਾ। ਪਾਖਣ ਕੀਟ ਗੁਪਤ ਹੋਏ ਰਹਤਾ, ਉਹ ਜਿਹੜਾ ਕੀੜਾ ਆ ਪੱਥਰ ਦੇ ਅੰਦਰ, ਪਾਖਣ ਕਹਿੰਦੇ ਨੇ ਪੱਥਰ ਨੂੰ, ਉਹਦੇ ਵਿੱਚ ਗੁਪਤ ਰੂਪ ਵਿੱਚ ਆ, ਪਰ ਉਹਨੂੰ ਕਿਸੇ ਪਾਸਿਓਂ ਰਸਤਾ ਨਹੀਂ ਹੈ ਕਿ ਉਹਨੂੰ ਭੋਜਨ ਪਹੁੰਚਾਇਆ ਜਾਏ। ਬੜੇ ਕਮਾਲ ਦੀ ਉਦਾਹਰਣ ਆ ਇਹ ਗੱਲ ਆ। ਤਕਰੀਬਨ ਉੱਨੀ ਸੌ ਪਚਾਨਵੇਂ ਉਨੱਤੀ ਦਸੰਬਰ ਦਿਨ ਸ਼ੁੱਕਰਵਾਰ ਅਜੀਤ ਅਖਬਾਰ ਦੇ ਅੰਦਰ ਉਹ ਇੱਕ ਪੇਜ ਤੇ ਖਬਰ ਆਈ। ਉਹ ਪਾਕਿਸਤਾਨ ਦੇ ਵਿੱਚ ਜਿਹੜਾ ਮੰਗਲ ਡੈਮ ਹੈ ਨਾ, ਉਥੋਂ ਦੇ ਇੱਕ ਡਰਾਈਵਰ ਪਠਾਨ ਦੀ ਹੱਡ ਬੀਤੀ ਉਹਨਾਂ ਬਿਆਨ ਕੀਤੀ। ਇਹ ਤਕਰੀਬਨ ਘਟਨਾ ਜਿਹੜੀ ਹੈ ਅਜੀਤ ਅਖਬਾਰ ਦੇ ਅੰਦਰ ਉੱਨੀ ਸੌ ਪਚਾਨਵੇਂ ਵਿੱਚ, ਯਾਦ ਹੈ ਮੈਨੂੰ ਕਿ ਉਨੱਤੀ ਦਸੰਬਰ ਦਿਨ ਸ਼ੁੱਕਰਵਾਰ, ਔਰ ਮੰਗਲ ਡੈਮ ਦਾ ਉਹ ਡਰਾਈਵਰ ਸੀ। ਉਹ ਕਹਿਣ ਲੱਗਾ ਵੀ ਮੈਂ ਸੱਤ ਦਿਨਾਂ ਦੀ ਛੁੱਟੀ ਆਪਣੇ ਮਾਲਕਾਂ ਤੋਂ ਲਈ ਤੇ ਸੱਤ ਦਿਨਾਂ ਦੀ ਛੁੱਟੀ ਲੈ ਕੇ ਮੈਂ ਆਪਣੇ ਨਗਰ ਚਲਾ ਗਿਆ। ਇਹ ਗਿਲਗਿਤ ਤੋਂ ਤਕਰੀਬਨ ਕਹਿੰਦਾ ਮੇਰਾ ਜਿਹੜਾ ਨਗਰ ਹੈ ਨਾ ਉਹ ਦਸ ਮੀਲ ਦੂਰ ਹੈ ਗਿਲਗਿਤ ਤੋਂ। ਤਾਂ ਉੱਥੇ ਬਹੁਤ ਸਾਰੇ ਸਾਧਨ ਨਹੀਂ, ਜ਼ਿੰਦਗੀ ਜਿਉਣ ਲਈ ਵਧੀਆ ਸਾਧਨ ਨਹੀਂ ਹਨ, ਪਰ ਆਪਣੀ ਜਨਮ ਭੂਮੀ ਦਾ ਸਭ ਨੂੰ ਪਿਆਰ ਹੁੰਦਾ, ਉਹ ਉੱਥੇ ਹੀ ਰਹਿੰਦੇ ਆ। ਵੀ ਲੋਹੇ ਦੇ ਤਵੇ ਦੀ ਥਾਂ ਤੇ ਨਾ ਉਹ ਪੱਥਰ ਦੇ ਤਵੇ ਬਣਾ ਕੇ ਉੱਤੇ ਰੋਟੀ ਪਕਾਉਂਦੇ ਨੇ। ਕਹਿਣ ਲੱਗਾ ਮੈਂ ਘਰ ਗਿਆ ਸੱਤ ਦਿਨਾਂ ਦੀ ਛੁੱਟੀ ਲੈ ਕੇ ਵੀ ਮੈਂ ਸੱਤ ਦਿਨ ਆਪਣੇ ਪਰਿਵਾਰ ਵਿੱਚ ਰਵਾਂਗਾ। ਤੇ ਜਦੋਂ ਮੈਂ ਘਰ ਗਿਆ, ਸ਼ਾਮ ਹੋਈ, ਭੋਜਨ ਦਾ ਸਮਾਂ ਹੋਇਆ, ਤੇ ਕਹਿਣ ਲੱਗੇ ਮੇਰੇ ਜੀਵਨ ਸਾਥੀ ਨੇ ਭੋਜਨ ਤਿਆਰ ਕੀਤਾ। ਮੈਂ ਵੀ ਹੱਥ ਸਾਫ਼ ਕਰਕੇ ਬੜੇ ਆਰਾਮ ਨਾਲ ਮੰਜੇ ਤੇ ਬਹਿ ਗਿਆ। ਤਾਂ ਜਦੋਂ ਭੋਜਨ ਮੇਰੇ ਸਾਹਮਣੇ ਆਇਆ ਤੇ ਮੈਂ ਜਦੋਂ ਹੱਥ ਵਿੱਚ ਰੋਟੀ ਫੜੀ, ਪ੍ਰਸ਼ਾਦਾ ਹੱਥ ਵਿੱਚ ਫੜਿਆ, ਉਹ ਕੰਡਿਆਂ ਵਾਲੇ ਪਾਸਿਓਂ ਤਾਂ ਸਾਰੇ ਪਾਸਿਓਂ ਪੱਕਾ ਹੋਇਆ ਸੀ, ਪਰ ਵਿੱਚੋਂ ਬਿਲਕੁਲ ਕੱਚਾ ਸੀ। ਫਿਰ ਮੈਂ ਹੋਰ ਪ੍ਰਸ਼ਾਦੇ ਵੇਖੇ, ਰੋਟੀਆਂ ਹੋਰ ਦੇਖੀਆਂ, ਉਹ ਸਾਰੀਆਂ ਆਸੇ ਪਾਸਿਓਂ ਤਾਂ ਪੱਕੀਆਂ ਹੋਈਆਂ ਪਰ ਵਿੱਚੋਂ ਕੱਚੀਆਂ। ਮੈਂ ਆਵਾਜ਼ ਮਾਰੀ ਆਪਣੀ ਜੀਵਨ ਸਾਥੀ ਨੂੰ, ਭਗਵਾਨੇ ਇਹ ਪ੍ਰਸ਼ਾਦੇ, ਇਹ ਰੋਟੀਆਂ ਕਿੱਦਾਂ ਦੀਆਂ ਨੇ? ਬਾਹਰੋਂ ਤਾਂ ਪੱਕੀਆਂ ਹੋਈਆਂ ਨੇ ਪਰ ਵਿਚਕਾਰੋਂ ਬਿਲਕੁਲ ਕੱਚੀਆਂ ਨੇ। ਇਹ ਕੋਈ ਨਵਾਂ ਰਿਵਾਜ ਆਇਆ, ਇਹ ਕੋਈ ਨਵਾਂ ਰਿਵਾਜ ਆਇਆ, ਕੋਈ ਫੈਸ਼ਨ ਆ ਜਾਂ ਕੀ ਕਾਰਨ ਆ, ਇਹ ਮੈਨੂੰ ਵਿੱਚੋਂ ਕੱਚੀ ਰੋਟੀ ਖਵਾ ਰਹੀ ਹੈ ਤੂੰ? ਤਾਂ ਉਹ ਕੋਲ ਆ ਕੇ ਬਹਿ ਗਈ, ਕਹਿਣ ਲੱਗੀ ਮੇਰੇ ਸਿਰ ਦੇ ਸਾਈਂ, ਮੈਨੂੰ ਦੱਸਣਾ ਯਾਦ ਨਹੀਂ ਰਿਹਾ, ਮੈਂ ਕਹਿਣਾ ਭੁੱਲ ਗਈ ਹਾਂ। ਇਹ ਜਿਹੜੀ ਤੁਸੀਂ ਰੋਟੀ ਵੇਖ ਰਹੇ ਹੋ ਨਾ, ਇਹ ਵਿੱਚੋਂ ਕੱਚੀ ਪਤਾ ਕਿਉਂ ਆ? ਜਿਹੜਾ ਮੈਂ ਤਵਾ ਯੂਜ਼ ਕਰਦੀ ਹਾਂ, ਜਿਹੜਾ ਤਵਾ ਮੈਂ ਵਰਤਦੀ ਹਾਂ ਨਾ, ਵੇਖੋ ਲੋਹੇ ਨਾਲੋਂ ਜ਼ਿਆਦਾ ਤਪਦਾ ਹੈ ਪੱਥਰ ਦਾ ਜਿਹੜਾ ਤਵਾ। ਕਹਿਣ ਲੱਗੇ ਉਹ ਤਪਦਾ ਤਾਂ ਬਹੁਤ ਆ, ਪਰ ਤਪਦਾ ਆਸੇ-ਪਾਸੇ, ਵਿੱਚੋਂ ਤਪਦਾ ਹੀ ਨਹੀਂ, ਉਹ ਵਿੱਚੋਂ ਨਹੀਂ ਤਪਦਾ ਉਹ, ਜਿਹਦੇ ਕਾਰਨ ਰੋਟੀ ਕੱਚੀ ਰਹਿ ਜਾਂਦੀ ਹੈ। ਕਹਿਣ ਲੱਗੀ ਮੈਂ ਜਦੋਂ ਉਸ ਨੂੰ ਤਪਾਉਂਦੀ ਆ ਨਾ, ਆਸੇ ਪਾਸਿਓਂ ਪੂਰਾ ਗਰਮ ਹੁੰਦਾ, ਵਿੱਚ ਕਿਤੇ ਉਂਗਲ ਲੱਗ ਜਾਏ ਇੰਝ ਲੱਗਦਾ ਬਿਲਕੁਲ ਠੰਡਾ। ਕਹਿਣ ਲੱਗੇ ਮੈਂ ਪਹਿਲਾਂ ਯਕੀਨ ਨਹੀਂ ਕੀਤਾ, ਫਿਰ ਮੈਂ ਆਪ ਜਾ ਕੇ ਦੇਖਿਆ ਵੀ ਤੂੰ ਇੱਥੇ ਮੇਰੇ ਸਾਹਮਣੇ ਤਵੇ ਨੂੰ ਰੱਖ, ਇਹਦੇ ਤੇ ਰੋਟੀ ਪਕਾ। ਉਹਨੇ ਬਿਲਕੁਲ ਉਸ ਤਰ੍ਹਾਂ ਹੀ ਤਵੇ ਨੂੰ ਅੱਗ ਤੇ ਚਾੜਿਆ ਤੇ ਉਹ ਰੋਟੀ ਵੇਲ ਕੇ ਜਦੋਂ ਉੱਪਰ ਪਾਈ, ਉਹ ਆਸੇ ਪਾਸੇ ਪੱਕੀ। ਕਹਿਣ ਲੱਗਾ ਮੈਂ ਹੱਥ ਲਾ ਕੇ ਦੇਖਿਆ, ਵਿਚਕਾਰੋਂ ਬਿਲਕੁਲ ਤਵਾ ਠੰਡਾ, ਆਸੇ ਪਾਸਿਓਂ ਗਰਮ। ਮੈਂ ਬਹੁਤ ਹੈਰਾਨ ਹੋਇਆ। ਕਹਿਣ ਲੱਗਾ ਫਿਰ ਮੈਂ ਵੀ ਡਰਾਈਵਰ ਸੀ, ਮੈਂ ਹਥੌੜਾ ਚੁੱਕਿਆ, ਤਵੇ ਨੂੰ ਰੱਖਿਆ ਪੱਥਰ ਦੇ ਉੱਤੇ, ਪੱਥਰ ਦੇ ਹੀ ਤਵੇ ਨੂੰ, ਤੇ ਉਹਨੂੰ ਤੋੜਨਾ ਸ਼ੁਰੂ ਕੀਤਾ। ਜਦੋਂ ਮੈਂ ਤੋੜਿਆ, ਬੜੀ ਮੁਸ਼ਕਲ ਹੋਈ ਤੋੜਨ ਵਿੱਚ, ਜਦੋਂ ਮੈਂ ਤੋੜਿਆ ਹੈਰਾਨੀ ਦੀ ਹੱਦ ਨਾ ਰਹੀ, ਦੋ ਇੰਚ ਦਾ ਸਲੇਟੀ ਰੰਗ ਦਾ ਕੀੜਾ ਉਹਦੇ ਵਿੱਚੋਂ ਨਿਕਲਿਆ। ਦੋ ਇੰਚ ਦਾ ਸਲੇਟੀ ਰੰਗ ਦਾ ਉਹਦੇ ਵਿੱਚੋਂ ਕੀੜਾ ਨਿਕਲਿਆ, ਤਾਂ ਉਹ ਵੀ ਬਿਲਕੁਲ ਜਿਉਂਦਾ। ਇਹਦੇ ਕਾਰਨ ਉਹ ਤਵਾ ਠੰਡਾ ਰਹਿੰਦਾ ਸੀ, ਅੱਗ ਤੇ ਹੋਣ ਤੇ ਵੀ ਉਹ ਗਰਮ ਨਹੀਂ ਸੀ ਹੁੰਦਾ। ਕੈਸੀ ਖੇਡ ਆ ਇਹ, ਬਿਲਕੁਲ ਘਟਨਾ ਸੰਬੰਧ ਰੱਖਦੀ ਹੈ। ਜਿਵੇਂ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਜਿੱਦਾਂ ਲਿਖਿਆ ਨਾ ਵੀ ਇੱਕ ਵਾਰ ਮੈਂ ਕਿਸੇ ਡੈਮ ਦੇ ਉੱਪਰੋਂ ਲੰਘ ਰਿਹਾ ਸਾਂ, ਕਿਤੇ ਖੁਦਾਈ ਹੋ ਰਹੀ ਸੀ, ਉੱਥੋਂ ਲੰਘ ਰਿਹਾ ਸਾਂ। ਮੈਂ ਦੇਖਿਆ ਪੱਥਰਾਂ ਦੇ ਪੱਥਰਾਂ ਨੂੰ ਚੀਰਿਆ ਜਾ ਰਿਹਾ ਸੀ ਤੇ ਮੈਂ ਕੁਝ ਵੇਖ ਕੇ ਉੱਥੇ ਰੁਕ ਗਿਆ। ਉਹ ਪੱਥਰ ਚੀਰ ਰਹੇ ਸਨ, ਉਹਦੇ ਵਿੱਚੋਂ ਇੱਕ ਕੀੜਾ ਨਿਕਲਿਆ ਜਿਹਨੂੰ ਸ਼ੱਕਰਖੋਰਾ ਕੀੜਾ ਕਹਿੰਦੇ ਨੇ। ਉਹ ਸ਼ੱਕਰਖੋਰਾ ਕੀੜਾ ਨਿਕਲਿਆ। ਹੈਰਾਨੀ ਦੀ ਹੱਦ ਉਦੋਂ ਨਾ ਰਹੀ ਜਦ ਕਿ ਪੱਥਰ ਨੂੰ ਕਿਸੇ ਪਾਸਿਓਂ ਕੋਈ ਸੁਰਾਖ ਨਹੀਂ ਸੀ, ਉਹਦੇ ਤੱਕ ਸ਼ੱਕਰ ਪਹੁੰਚ ਸਕਦੀ, ਪਰ ਉਹਦੇ ਮੂੰਹ ਵਿੱਚ ਸ਼ੱਕਰ ਦੇ ਦਾਣੇ ਵੇਖੇ ਗਏ। ਕਹਿਣ ਲੱਗੇ ਮੈਨੂੰ ਬਚਨਾਂ ਤੇ ਯਕੀਨ ਭਰੋਸਾ ਬਣ ਗਿਆ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਤੂੰ ਉਹਨਾਂ ਦਾ ਰਿਜ਼ਕ ਉਹਨਾਂ ਲਈ ਤਿਆਰ ਕਰਕੇ ਪਹਿਲਾਂ ਪਹੁੰਚਾਉਣਾ ਕਰ ਦੇਣਾ ਹੈ। ਪਾਖਣ ਕੀਟ ਗੁਪਤ ਹੋਏ ਰਹਤਾ, ਜਿਹੜਾ ਪੱਥਰ ਦੇ ਵਿੱਚ ਕੀੜਾ ਗੁਪਤ ਰੂਪ ਵਿੱਚ ਆ, ਤਾਂ ਚੋ ਮਾਰਗ ਨਾ ਹੈ, ਉਹਨੂੰ ਕਿਸੇ ਪਾਸਿਓਂ ਰਾਹ ਨਹੀਂ ਹੈ ਕਿ ਉਹਦੇ ਤੱਕ ਭੋਜਨ ਪਹੁੰਚਾਇਆ ਜਾ ਸਕੇ। ਇਸ ਲਈ ਕਹਿ ਧੰਨਾ ਪੂਰਨ ਹੋਏ ਰਹਿਤੋ। ਧੰਨਾ ਜੀ ਇਸ ਗੱਲ ਨੂੰ ਦਾਅਵੇ ਨਾਲ ਕਹਿੰਦਾ ਕਿ ਪੂਰਨ ਤੌਰ ਤੇ ਸਮਝੋ ਉਹ ਪਰਮੇਸ਼ਰ ਵਰਤ ਰਿਹਾ ਤੇ ਤੂੰ ਵੀ ਉਹਦੇ ਤੇ ਭਰੋਸਾ ਕਰ। ਮਤ ਰੇ ਜੀ ਡਰਾਹੀ, ਤੂੰ ਜਿੰਦ ਕਰਕੇ ਡੋਲ ਨਾ, ਰੱਬ ਤੈਨੂੰ ਭੋਜਨ ਤੇਰੀਆਂ ਲੋੜੀਂਦੀਆਂ ਚੀਜ਼ਾਂ ਆਪਣੇ ਆਪ ਦੇਵੇਗਾ। ਤੈਨੂੰ ਚਿੰਤਤ ਹੋਣ ਦੀ ਲੋੜ ਨਹੀਂ, ਤੂੰ ਕੇਵਲ ਆਪਣਾ ਕਰਮ ਕਰ ਜਿਹਦੇ ਲਈ ਤੈਨੂੰ ਇਹ ਜੀਵਨ ਮਿਲਿਆ ਹੈ, ਜਿਹਦੇ ਲਈ ਤੈਨੂੰ ਇਹ ਜੀਵਨ ਮਿਲਿਆ। ਥਾਨ ਥਨੰਤਰ ਜੋ ਹੈ ਇਹ ਸਭ ਉਸ ਪਰਮੇਸ਼ਰ ਨੇ ਬਣਾਇਆ, ਸਾਰੀ ਸ੍ਰਿਸ਼ਟੀ ਉਹਨੇ ਪੈਦਾ ਕੀਤੀ ਹੈ ਤੇ ਸਭ ਨੂੰ ਉਹ ਅੰਨ ਦੇਣ ਵਾਲਾ ਰਿਜ਼ਕ ਦਾਤਾ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਸਾਰਿਆਂ ਦਾ ਦਾਤਾ ਸਭ ਨੂੰ ਰਿਜ਼ਕ ਦਿੰਦਾ ਹੈ। ਦੇਸੀ ਰਿਜ਼ਕ ਸੰਬਾਹੇ ਜਿਹਨੂੰ ਉਪਾਈ ਮੇਦਨੀ, ਸਾਰਿਆਂ ਨੂੰ ਉਹ ਰਿਜ਼ਕ ਦਿੰਦਾ। ਦੇਸੀ ਰਿਜ਼ਕ ਸੰਬਾਹੇ, ਸਾਰਿਆਂ ਨੂੰ ਰਿਜ਼ਕ ਦਿੰਦਾ ਜਿਹਨੇ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਏਕੋ ਹੈ ਦਾਤਾਰ ਸੱਚਾ ਤੂੰ ਧਣੀ, ਤੂੰ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਦਾ ਕਾਇਮ ਰਹਿਣ ਵਾਲਾ। ਸੱਚਾ ਆਪ ਧਣੀ ਤੂੰ ਹੋਇਆ, ਤੂੰ ਸਦਾ ਕਾਇਮ ਰਹਿਣ ਵਾਲਾ ਹੋਇਆ। ਤੂੰ ਸਦਾ ਕਾਇਮ ਆ ਤੇ ਆਪਣੇ ਨਿਯਮ ਨੂੰ ਵੀ ਕਾਇਮ ਰੱਖਦਾ ਹੈ।